ਕੱਲ੍ਹ ਜੋ ਮਾਰਕੀਟ ਦੇ ਵਿੱਚ ਗਿਰਾਵਟ ਹੋਈ ਹੈ, ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਇਸ ਗਿਰਾਵਟ ਨੇ। ਗੱਲ ਇਹ ਨਹੀਂ ਹੈ ਵੀ ਮਾਰਕੀਟ ਡੇਢ ਦੋ ਪਰਸੈਂਟ ਨੀਚੇ ਬੰਦ ਹੋਈ ਹੈ ਜਾਂ ਸਟਾਕ ਪੰਜ ਦਸ ਪਰਸੈਂਟ ਨੀਚੇ ਬੰਦ ਹੋਏ ਨੇ। ਨਾਰਮਲ ਚੀਜ਼ ਹੈ, ਮਾਰਕੀਟ ਦੇ ਵਿੱਚ ਤੇਜ਼ੀ ਮੰਦੀ ਹੁੰਦੀ ਰਹਿੰਦੀ ਹੈ। ਪਰ ਜੋ ਮਾਰਕੀਟ ਨੇ ਕੱਲ੍ਹ ਟ੍ਰਿਕ ਖੇਡਿਆ ਇਨਵੈਸਟਰ ਤੇ ਟ੍ਰੇਡਰ ਨਾਲ, ਉਹ ਬੜਿਆ ਅਜੀਬ ਸੀ, ਕਿਉਂਕਿ ਸਟਾਰਟਿੰਗ ਦੇ ਵਿੱਚ ਮਾਰਕੀਟ ਪਹਿਲਾਂ ਉੱਪਰ ਗਈ, ਡੇਢ ਪਰਸੈਂਟ ਤੋਂ ਵੀ ਜ਼ਿਆਦਾ ਦੀ ਤੇਜ਼ੀ ਸੀਗੀ ਐਂਡ ਮੈਕਸਿਮਮ ਲੋਕਾਂ ਨੇ ਉੱਥੇ ਲੌਂਗ ਪੋਜੀਸ਼ਨ ਬਣਾਈਆਂ ਤੇ ਬਹੁਤ ਸਾਰੇ ਲੋਕਾਂ ਦੀਆਂ ਸ਼ਾਰਟ ਪੋਜੀਸ਼ਨ ਉੱਥੇ ਕੱਟ ਹੋਈਆਂ। ਤੇ ਉਸ ਤੋਂ ਬਾਅਦ ਜਿਹੜੀ ਗੇਮ ਹੋਈ, ਜਿਵੇਂ ਉੱਪਰ ਚੜ੍ਹਾ ਕੇ ਕਿਸੇ ਨੂੰ ਪੌੜੀ ਹੀ ਖਿੱਚਤੀ ਹੁੰਦੀ ਹੈ, ਐਦਾਂ ਦਾ ਫ੍ਰੀ ਫਾਲ ਬਹੁਤ ਰੇਅਰ ਦੇਖਣ ਨੂੰ ਮਿਲਦਾ ਆ। ਆਲਮੋਸਟ ਚਾਰ ਪਰਸੈਂਟ ਦਾ ਮੂਵ ਆਪਾਂ ਨੂੰ ਦੇਖਣ ਤੋਂ ਮਿਲਿਆ ਟੌਪ ਤੋਂ ਲੈ ਕੇ ਜਿੱਥੇ ਮਾਰਕੀਟ ਕਲੋਜ਼ ਹੋਈ ਹੈਗੀ ਆ। ਸੋ ਇਸ ਗਿਰਾਵਟ ਦੇ ਚਾਰ ਮੇਨ ਰੀਜ਼ਨ ਦੱਸੇ ਜਾ ਰਹੇ ਆ। ਪਹਿਲਾਂ ਤਾਂ ਏ ਆਈ ਬਬਲ ਜਿਹੜਾ ਫੀਅਰ ਹੈਗਾ, ਉਹ ਬੜਾ ਡੀਪਨ ਹੋ ਗਿਆ, ਕਿਉਂਕਿ ਕਾਫੀ ਸਾਰੀਆਂ ਰਿਪੋਰਟਸ ਆ ਰਹੀਆਂ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਐਨਵੀਡੀਆ ਵਰਗੇ ਸਟਾਕਸ ਦੇ ਵਿੱਚੋਂ ਬਹੁਤ ਸਾਰੇ ਵੱਡੇ ਪਲੇਅਰ ਆਪਣੇ ਪੈਸਾ ਵਾਪਸ ਖਿੱਚ ਰਹੇ ਨੇ। ਦੂਜਾ ਜਿਹੜਾ ਮੇਨ ਰੀਜ਼ਨ ਹੈਗਾ ਸੀਗਾ ਬਿਟਕੋਇਨ ਦੇ ਵਿੱਚ ਫ੍ਰੀ ਫਾਲ। ਪੂਰੀ ਕ੍ਰਿਪਟੋ ਸਪੇਸ ਦੇ ਵਿੱਚ ਬਿਲੀਅਨਸ ਆਫ ਡਾਲਰ ਆਊਟਫਲੋ ਹੋ ਰਹੇ ਨੇ ਇਸ ਟਾਈਮ ਦੇ ਵਿੱਚ। ਤੀਜਾ ਪੁਆਇੰਟ ਸੀਗਾ ਜਿਹੜਾ ਅਨਇੰਪਲੋਇਮੈਂਟ ਦੇ ਵਿੱਚ ਵਾਧਾ ਹੋਣਾ, ਤੇ ਫੈਡ ਸਾਹਿਬ ਕਹਿ ਰਿਹਾ ਵੀ ਸਾਡੇ ਵੱਲੋਂ ਤੁਸੀਂ ਨਾ ਹੀ ਸਮਝੋ, ਅਸੀਂ ਹੋਰ ਇੰਟਰਸਟ ਰੇਟ ਇਸ ਸਾਲ ਸ਼ਾਇਦ ਨਾ ਹੀ ਕੱਟ ਕਰ ਪਾਈਏ। ਐਂਡ ਇਸ ਤੋਂ ਇਲਾਵਾ ਚੌਥਾ ਰੀਜ਼ਨ ਹੈ ਜਿਹੜੀ ਪ੍ਰੋਡਕਟਿਵਿਟੀ ਬਹੁਤ ਲੋ ਹੈਗੀ ਇਸ ਟਾਈਮ ਸਿਸਟਮ ਦੇ ਵਿੱਚ। ਲੋ ਹਾਇਰਿੰਗ, ਲੋ ਫਾਇਰਿੰਗ ਵਾਲਾ ਇੱਕ ਸਿਸਟਮ ਜਿਹਾ ਚੱਲ ਰਿਹਾ ਇਸ ਟਾਈਮ, ਜੋ ਕਿ ਮਾਰਕੀਟ ਨਿਵੇਸ਼ਕਾਂ ਵਾਸਤੇ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਹੁਣ ਗੱਲ ਕਰਦੇ ਹਾਂ ਵੀ ਅੱਜ ਕੀ ਹੋ ਸਕਦਾ ਹੈ ਮਾਰਕੀਟ ਦੇ ਵਿੱਚ। ਫਿਊਚਰਸ ਦੀ ਗੱਲ ਕਰੀਏ, ਫਿਊਚਰ ਹਾਲੇ ਵੀ ਲੋਅਰ ਸਾਈਡ ਹੀ ਅੱਜ ਵੀ ਟ੍ਰੇਡ ਕਰ ਰਹੇ ਨੇ ਤੇ ਨੈਸਡੈਕ ਤਕਰੀਬਨ ਸਵਾ ਸੌ ਪੁਆਇੰਟ ਡਾਊਨ ਹੋ ਕੇ ਟ੍ਰੇਡ ਕਰ ਰਿਹਾ ਤੇ ਈ ਐਸ ਦੇ ਫਿਊਚਰ ਜਿਹੜੇ ਹੈਗੇ ਨੇ, ਉਹ ਵੀ ਤਕਰੀਬਨ ਕੁਆਟਰ ਪੁਆਇੰਟ ਡਾਊਨ ਇਸ ਟਾਈਮ ਹੋ ਕੇ ਚੱਲ ਰਹੇ ਨੇ ਇਸ ਟਾਈਮ। ਹੋਪਫੁਲੀ ਥੋੜ੍ਹੀ ਬਹੁਤ ਰਿਕਵਰੀ ਆ ਜਾਵੇ ਓਪਨਿੰਗ ਤੋਂ ਬਾਅਦ। ਲੇਕਿਨ ਜਿਹੜਾ ਮੇਨ ਟ੍ਰੈਂਡ ਹੈਗਾ ਨਾ ਪੂਰਾ ਮਾਰਕੀਟ ਦਾ, ਕਾਫੀ ਵੱਡੇ ਤਰੀਕੇ ਨਾਲ ਚੇਂਜ ਹੋ ਗਿਆ। ਜੇ ਤੁਸੀਂ ਐਸ ਪੀ ਐਕਸ ਦੇ ਵਿੱਚ ਚਾਰਟ ਤੇ ਤੁਸੀਂ ਧਿਆਨ ਨਾਲ ਦੇਖੋ, ਇਹ ਚਾਰਟ ਹੁਣ ਇਸ ਪੁਆਇੰਟ ਤੇ ਖੜਾ ਆ ਜਿੱਥੇ ਮੇਕ ਐਂਡ ਬ੍ਰੇਕ ਵਾਲਾ ਲੈਵਲ ਹੈਗਾ ਆ, ਜਿੱਥੇ ਬ੍ਰੇਕ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਹੈ, ਕਿਉਂਕਿ ਜਿਹੜਾ ਆਪਣਾ ਪੰਜਾਹ ਈ ਐਮ ਏ ਦੇ ਨੀਚੇ ਕਾਫੀ ਆਪਾਂ ਕਲੋਜ਼ ਹੋਏ ਆ ਔਰ ਜਿਹੜੀ ਇਹ ਵੱਡੀ ਕੈਂਡਲ ਬਣੀ ਸੀਗੀ ਆਪਾਂ ਨੂੰ ਦਸ ਅਕਤੂਬਰ ਤੋਂ, ਉਸ ਤੋਂ ਬਾਅਦ ਇੱਕ ਰਿਵਰਸਲ ਆਇਆ ਸੀਗਾ, ਉਹ ਸਾਰਾ ਨੇਗੇਟ ਕਰਕੇ ਹੁਣ ਉਸੇ ਪੁਆਇੰਟ ਤੇ ਖੜਾ ਆ। ਅਗਰ ਇੱਥੋਂ ਆਪਾਂ ਗਿਰਦੇ ਹਾਂ ਤਾਂ ਬਹੁਤ ਵੱਡੀ ਗਿਰਾਵਟ ਹੋਰ ਕੰਟੀਨਿਊ ਹੋ ਸਕਦੀ ਹੈ ਅੱਜ। ਕਿਤੇ ਇਹ ਨਾ ਹੋਵੇ ਵੀ ਬਲੈਕ ਫਰਾਈਡੇ ਵਾਲਾ ਸਿਨੈਰੀਓ ਬਣ ਜਾਵੇ। ਤੇ ਮੈਨੂੰ ਲੱਗਦਾ ਇੱਥੋਂ ਦੋ ਸੌ ਤਿੰਨ ਸੌ ਪੁਆਇੰਟ ਹੋਰ ਨਿਕਲ ਸਕਦੇ ਨੇ ਜੇ ਇੱਥੋਂ ਗਿਰਾਵਟ ਹੁੰਦੀ ਹੈ ਅੱਜ ਜਾਂ ਇੱਕ ਦੋ ਦਿਨਾਂ ਬਾਅਦ ਵਿੱਚ। ਪਰ ਜੇ ਇੱਥੋਂ ਰਿਵਰਸਲ ਆ ਗਿਆ, ਫਿਰ ਕੁਛ ਉਮੀਦ ਬਣ ਸਕਦੀ ਹੈ, at least for few days ਵਾਸਤੇ। ਹੁਣ ਇਹਦੇ ਵਿੱਚ ਜਿਹੜਾ ਵੱਡਾ ਸੈਂਟੀਮੈਂਟ ਬੂਸਟਰ ਹੈਗਾ ਬਿਟਕੋਇਨ ਦੀ, ਜਿਵੇਂ ਮੈਂ ਗੱਲ ਕੀਤੀ, ਬਿਟਕੋਇਨ ਤਕਰੀਬਨ ਬਿਆਸੀ ਹਜ਼ਾਰ ਲੈਵਲ ਤੇ ਆ ਗਿਆ। ਆਲਮੋਸਟ ਸਾਰੇ ਗੇਨ ਜਿਹੜੇ ਇਸ ਸਾਲ ਦੇ ਦੋ ਹਜ਼ਾਰ ਪੱਚੀ ਦੇ ਸੀਗੇ, ਗਿਵ ਅਪ ਕਰ ਚੁੱਕਿਆ ਤੇ ਹਾਲੇ ਵੀ ਜਿਹੜੀ ਮੇਨ ਸਪੋਰਟ ਹੈਗੀ ਆ, ਉਸ ਤੋਂ ਤਕਰੀਬਨ ਛੇ ਸੱਤ ਹਜ਼ਾਰ ਪੁਆਇੰਟ ਦੂਰ ਹੈਗਾ। ਜੇ ਪੂਰੀ ਯੂਰਪੀਅਨ ਮਾਰਕੀਟ ਦੀ ਗੱਲ ਕਰੀਏ ਜਾਂ ਏਸ਼ੀਅਨ ਮਾਰਕੀਟ ਦੀ ਗੱਲ ਕਰੀਏ, ਏਸ਼ੀਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਾਂਗਕਾਂਗ ਜਿਹੜਾ ਢਾਈ ਪਰਸੈਂਟ ਦੇ ਆਸ-ਪਾਸ ਡਾਊਨ ਬੰਦ ਹੋਇਆ, ਕੋਪਸੀ ਫਿਰ ਪੌਣੇ ਚਾਰ ਪਰਸੈਂਟ ਟੁੱਟਿਆ ਹੈਗਾ ਤੇ ਇਸ ਤਰ੍ਹਾਂ ਯੂਰਪੀਅਨ ਮਾਰਕੀਟ ਵੀ ਸਾਰੀਆਂ ਵੀਕ ਹੀ ਹੈਗੀਆਂ।
ਪਰ ਮੇਨ ਜਿਹੜੀ ਗੱਲ ਕਰੀਏ, ਜਿਹੜੇ ਸਟਾਕਸ ਕੀ ਕਰ ਰਹੇ ਨੇ ਜਿਨ੍ਹਾਂ ਨੇ ਮਾਰਕੀਟ ਨੂੰ ਉੱਪਰ ਲੈ ਕੇ ਜਾਣਾ, ਜਿਹੜੇ ਵੱਡੇ ਸਟਾਕਸ ਨੇ। ਜੇ ਐਨਵੀਡੀਆ ਤੋਂ ਹੀ ਸਟਾਰਟ ਕਰਦੇ ਹਾਂ ਆਪਾਂ, ਐਨਵੀਡੀਆ ਇਸ ਟਾਈਮ ਕੱਲ੍ਹ ਪਹਿਲਾਂ ਪੰਜ ਪਰਸੈਂਟ ਅਪ ਸੀ, ਫਿਰ ਤਿੰਨ ਪਰਸੈਂਟ ਡਾਊਨ ਹੋ ਕੇ ਬੰਦ ਹੋਇਆ। ਬਹੁਤ ਮਾੜੀ ਕੈਂਡਲ ਬਣੀ ਹੈਗੀ ਆ। ਇਹਨੂੰ ਵੱਡੀ ਬੈਰਿਸ਼ ਇਨਗਲਫਿੰਗ ਕਹਿੰਦੇ ਆ। ਘੱਟੋ ਘੱਟ ਪਿਛਲੇ ਛੇ ਸੱਤ ਦਿਨ ਦਾ ਪ੍ਰਾਈਸ ਐਕਸ਼ਨ ਇਹਨੇ ਇਨਗਲਫ ਕੀਤਾ। ਐਨਵੀਡੀਆ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਮਾਈਕਰੋਸਾਫਟ ਦੀ। ਮਾਈਕਰੋਸਾਫਟ ਇੱਕ ਵੱਡਾ ਪਲੇਅਰ ਹੈ, ਮਾਰਕੀਟ ਨੂੰ ਉੱਪਰ ਲਿਆਉਣ ਜਾਂ ਨੀਚੇ ਲਿਆਉਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰ ਸਕਦਾ ਹੈ। ਪਰ ਪ੍ਰੋਬਲਮ ਇਹ ਹੈ, ਇਹਦੇ ਵਿੱਚ ਜਿਹੜੀ ਵੱਡੀ ਸਪੋਰਟ ਸੀ ਉਹ ਟੁੱਟ ਚੁੱਕੀ ਹੈ ਤੇ ਨੇੜੇ ਨੇੜੇ ਤੇੜੇ ਜਿਹੜੀ ਸਪੋਰਟ ਇਹਦੀ ਕੋਈ ਹੈ ਨਹੀਂ ਗੀ। ਇਹ ਅਗਰ ਇਹਦਾ ਸੈਲ ਆਫ ਕੰਟੀਨਿਊ ਰਹਿੰਦਾ ਹੈ ਤਾਂ ਇਹ ਮਾਰਕੀਟ ਦੇ ਵਿੱਚ ਪ੍ਰੈਸ਼ਰ ਬਣਾ ਸਕਦਾ। ਏ ਐਮ ਡੀ ਜਿਹੜਾ ਸੈਕੰਡ ਵੱਡਾ ਰਾਜਾ ਆ ਚਿੱਪ ਦੇ ਵਿੱਚ, ਉਹ ਇਹਦੇ ਲੈਵਲ 'ਤੇ ਖੜ੍ਹਾ ਆ। ਅਗਰ ਇੱਥੋਂ ਇਹ ਲੈਵਲ ਟੁੱਟਦਾ ਹੈ ਤਾਂ ਗੈਪ ਫਿਲ ਕਰਨਾ ਆ ਸਕਦਾ, ਜਿਹੜਾ ਕਿ ਤਕਰੀਬਨ ਦਸ ਤੋਂ ਪੰਦਰਾਂ ਪਰਸੈਂਟ ਦੀ ਗਿਰਾਵਟ ਆਪਾਂ ਨੂੰ ਹੋਰ ਦਿਖਾ ਸਕਦਾ ਅਤੇ ਮਾਰਕੀਟ ਦੇ ਵਿੱਚ ਪ੍ਰੈਸ਼ਰ ਆਪਾਂ ਨੂੰ ਏ ਐਮ ਡੀ ਕਰਕੇ ਵੀ ਬਣਿਆ ਰਹਿ ਸਕਦਾ ਹੈ। ਮੈਟਾ ਆਲਰੇਡੀ ਵੀਕ ਹੈਗਾ, ਲੇਕਿਨ ਇਹਦੀ ਮੇਨ ਸਪੋਰਟ ਹਾਲੇ ਵੀ ਥੋੜ੍ਹੀ ਦੂਰ ਹੈਗੀ ਆ। ਇੱਥੋਂ ਮੁੜ ਗਿਆ ਤਾਂ ਠੀਕ ਆ, ਨਹੀਂ ਤਾਂ ਨੈਕਸਟ ਸਪੋਰਟ ਇਹਦੀ ਪੰਜ ਸੌ ਪੰਜਾਹ ਦੇ ਆਸ-ਪਾਸ ਹੈਗੀ ਆ। ਲੇਕਿਨ ਜਿਹੜਾ ਵੱਡਾ ਪਲੇਅਰ ਐਮਾਜ਼ੋਨ ਹੈ, ਐਮਾਜ਼ੋਨ ਵੀ ਹਾਲੇ ਆਪਣੀ ਸਪੋਰਟ ਤੋਂ ਥੋੜ੍ਹਾ ਦੂਰ ਆ। ਇਹਦੇ ਵਿੱਚ ਹਾਲੇ ਹਾਲੇ ਵੀਕਨੈਸ ਹੋਰ ਵੱਧ ਸਕਦੀ ਹੈਗੀ ਆ। ਟੈਸਲਾ ਵੀ ਆਪਣੇ ਸਪੋਰਟ ਦੇ ਆਸ-ਪਾਸ ਹੈ, ਇੱਥੇ ਹੋਲਡ ਕਰ ਗਿਆ ਕਰ ਗਿਆ, ਨਹੀਂ ਤਾਂ ਫਿਰ ਫ੍ਰੀ ਫਾਲ ਆਪਾਂ ਨੂੰ ਟੈਸਲਾ ਵਿੱਚ ਵੀ ਦੇਖਣ ਨੂੰ ਮਿਲ ਸਕਦਾ, ਜਿਹਦੇ ਕਰਕੇ ਮਾਰਕੀਟ ਦੇ ਵਿੱਚ ਪ੍ਰੈਸ਼ਰ ਬਣ ਸਕਦਾ ਹੈ। ਮੈਂ ਨਹੀਂ ਕਹਿੰਦਾ ਇਹ ਸਾਰਾ ਕੁਝ ਅੱਜ ਹੀ ਹੋਊਗਾ, ਡਿਪੈਂਡ ਕਰਦਾ ਵੀ ਕਿੱਦਾਂ ਸਾਰੇ ਸਟਾਕ ਇਹ ਬਿਹੇਵ ਕਰਦੇ ਨੇ। ਸੋ ਅਗਰ ਮਾਰਕੀਟ ਨੀਚੇ ਆਉਂਦੀ ਹੈ ਤਾਂ ਤੁਸੀਂ ਦੇਖੋਗੇ ਇਹਨਾਂ ਸਟਾਕ ਦੇ ਵਿੱਚ ਵੱਡੇ ਲੈਵਲ ਟੁੱਟਦੇ ਨਜ਼ਰ ਆਉਣਗੇ ਤੇ ਸੈਲ ਆਫ ਇਨਕਰੀਜ਼ ਹੁੰਦਾ ਮਿਲੂਗਾ। ਨੈਟਫਲਿਕਸ ਦੀ ਗੱਲ ਕਰ ਲਈਏ, ਨੈਟਫਲਿਕਸ ਵੀ ਆਪਣੀ ਸਪੋਰਟ ਤੋੜ ਕੇ ਨੀਚੇ ਚੱਲ ਰਿਹਾ, ਇਹਦੇ ਵਿੱਚ ਵੀ ਫ੍ਰੀ ਫਾਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈਗਾ। ਐਪਲ ਬਹੁਤ ਕਰੂਸ਼ਲ ਜ਼ੋਨ ਤੇ ਖੜਾ ਆ, ਜੇ ਇੱਥੋਂ ਹੋਲਡ ਕਰ ਗਿਆ ਤਾਂ ਠੀਕ ਹੈ, ਅਗਰ ਇਹ ਲੈਵਲ ਟੁੱਟਦਾ ਤਾਂ ਫਿਰ ਇਹ ਮਾਰਕੀਟ ਦੇ ਵਿੱਚ ਬਹੁਤ ਵੱਡਾ ਪ੍ਰੈਸ਼ਰ ਬਣਾ ਸਕਦਾ, ਕਿਉਂਕਿ ਘੱਟੋ ਘੱਟ ਇਹ ਸੱਤ ਅੱਠ ਪਰਸੈਂਟ ਦੀ ਗਿਰਾਵਟ ਆਪਾਂ ਨੂੰ ਦਿਖਾ ਸਕਦਾ ਇਸ ਲੈਵਲ ਤੋਂ। ਸੋ ਗੂਗਲ ਇਸ ਟਾਈਮ ਸਭ ਤੋਂ ਸਟਰੋਂਗ ਸਟਾਕ ਹੈਗਾ ਇਹਨਾਂ ਸਾਰਿਆਂ ਦੇ ਵਿੱਚੋਂ, ਜੋ ਕਿ ਮਾਰਕੀਟ ਨੂੰ ਸਪੋਰਟ ਦੇ ਸਕਦਾ ਹੈ। ਸੋ ਵੰਸ ਅਗੇਨ ਬਹੁਤ ਕਰੂਸ਼ਲ ਲੈਵਲ ਤੇ ਆਪਾਂ ਖੜੇ ਹਾਂ, ਪੈਂਹਠ ਸੌ ਚਾਲੀ, ਪੈਂਹਠ ਸੌ ਪੰਜਾਹ ਜਿਹੜਾ ਐਸ ਪੀ ਐਕਸ ਦਾ ਲੈਵਲ ਬਹੁਤ ਇੰਪੋਰਟੈਂਟ ਹੈ। ਅਗਰ ਇਹ ਟੁੱਟ ਜਾਂਦਾ ਆ ਤਾਂ ਫਿਰ ਦੋ ਤਿੰਨ ਸੌ ਪੁਆਇੰਟ ਦੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ ਆਪਾਂ ਨੂੰ। ਜ਼ਰੂਰੀ ਨਹੀਂ ਅੱਜ ਹੀ ਹੋਣਾ, ਬਟ ਕੇਅਰਫੁਲ ਜ਼ਰੂਰ ਰਹੋ, because ਅਗਰ ਇੱਥੋਂ ਇਹ ਲੈਵਲ ਟੁੱਟਦੇ ਨੇ ਫਿਰ ਰੱਬ ਹੀ ਰਾਖਾ। ਮਿਲਦੇ ਹਾਂ ਬਾਕੀ ਲਾਈਵ ਦੇ ਵਿੱਚ।